ਤਸਵੀਰਾਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੀਆਂ ਨੇ, ਜਿਸ ਦੇ ਵਿੱਚ ਹੜ੍ਹ ਆ ਗਿਆ ਹੈ। ਭਾਰੀ ਮੀਂਹ ਦੇ ਚਲਦਿਆਂ ਪਾਣੀ ਦਾ ਤੇਜ਼ ਵਹਾਅ ਇਸ ਭੰਗੀ ਚੋਅ ਦੇ ਵਿੱਚ ਨਜ਼ਰ ਆ ਰਿਹਾ ਹੈ। ਆਸ-ਪਾਸ ਖੜੇ ਲੋਕਾਂ ਨੂੰ ਅੱਗੇ ਨਾ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਤੇਜ਼ ਵਹਾਅ ਸੜਕ ਦੇ ਉੱਪਰੋਂ ਲੰਘ ਕੇ ਚੋਅ ਦੇ ਵਿੱਚ ਪੈ ਰਿਹਾ ਤੇ ਇਸੇ ਦੌਰਾਨ ਇੱਕ ਟਰੱਕ ਚਾਲਕ ਦੇ ਵੱਲੋਂ ਸੜਕ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸ ਗਿਆ। ਟਰੱਕ ਮੁੜਿਆ ਹੋਇਆ ਨਜ਼ਰ ਆ ਰਿਹਾ ਤੇ ਦੱਸ ਦਈਏ ਕਿ ਜਿਸ ਪਾਸੇ ਟਰੱਕ ਦਾ ਮੂੰਹ ਹੈ, ਉਸ ਪਾਸੇ ਹੀ ਚੋਅ ਅੱਗੇ ਨੂੰ ਵੱਧਦਾ ਔਰ ਇਸੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਟਰੱਕ ਫਸਿਆ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਤੇਜ਼ ਵਹਾਅ ਦੇਖਣ ਦੇ ਲਈ ਅੱਗੇ ਨਾ ਜਾਇਆ ਜਾਵੇ, ਦੂਰ ਹੀ ਰਿਹਾ ਜਾਵੇ, ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਿਹਾ ਜਾਵੇ ਤੇ ਇਸੇ ਦੇ ਨਾਲ ਟਰੱਕ ਤੇ ਟਰੱਕ ਚਾਲਕ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਸ਼ੁਰੂ ਕੀਤੀ ਗਈ ਹੈ। ਦੱਸਦੇ ਕਿ ਅੱਜ ਸਵੇਰ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੇਜ਼ ਬਰਸਾਤ ਦੀ ਚੇਤਾਵਨੀ ਦਿੱਤੀ ਹੋਈ ਹੈ ਤੇ ਇਸੇ ਬਰਸਾਤ ਦੇ ਚਲਦਿਆਂ ਕਈ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਵੱਧ ਰਿਹਾ ਤੇ ਹੁਸ਼ਿਆਰਪੁਰ ਦਾ ਇਹ ਭੰਗੀ ਚੋਅ ਹੈ, ਜਿੱਥੇ ਪਾਣੀ ਇਸ ਕਦਰ ਵਧਿਆ ਹੋਇਆ ਹੈ ਕਿ ਸੜਕ ਦੇ ਉੱਪਰੋਂ ਦੀ ਤੇਜ਼ ਵਹਾਅ ਲੰਘ ਕੇ ਚੋਅ ਵੱਲ ਨੂੰ ਜਾ ਰਿਹਾ ਔਰ ਇਸੇ ਕਰਕੇ ਲੋਕਾਂ ਨੂੰ ਇਸ ਸੜਕ ਤੋਂ ਲੰਘਣ ਦੀ ਵੀ ਮਨਾਹੀ ਕੀਤੀ ਹੋਈ ਹੈ।
ਮੈਂ ਇੱਥੇ ਦੇਖਿਆ ਛੋਟੇ ਛੋਟੇ ਬੱਚੇ ਵੀ ਸੀਗੇ ਔਰ ਜਿਹੜੇ ਰੱਖਿਆ ਇੱਥੇ ਕੋਈ ਪਤਾ ਹੈ ਪਾਣੀ ਦਾ ਫਲੋ ਜਿਹੜਾ ਉਹ ਕਿਹੜੇ ਵੇਲੇ ਆ ਜਾਣਾ, ਠੀਕ ਨਹੀਂ? ਇਸ ਕਰਕੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਜੇ ਤੁਸੀਂ ਆਏ ਹੋ ਤੇ ਪੁਲਿਸ ਦਾ ਸਾਥ ਦਿਓ।
ਸਰ, ਜੇ ਟਰੱਕ ਫਸਿਆ ਹੋਵੇ ਤਾਂ ਡਰਾਈਵਰ ਕਿੱਦਾਂ?
ਦੇਖੋ ਜੀ, ਡਰਾਈਵਰ ਨੇ ਮੈਂ ਸਮਝਦਾ ਕਿ ਬੜੀ ਤਗੜੀ ਮੂਰਖਤਾ ਕੀਤੀ ਹੈ। ਜੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਹੋਰ ਆ ਜਾਵੇ, ਹੁਣ ਵੀ ਹੋ ਜਾਵੇ, ਇਹ ਗੱਡੀ ਪਲਟ ਕੇ ਰੁੜ ਜਾਣੀ ਹੈ। ਹੈਲੋ। ਠੀਕ ਨਹੀਂ? ਪਰ ਹੁਣ ਉਹ ਕੋਈ ਰਿਸਕ ਨਹੀਂ ਲੈ ਰਿਹਾ ਕਿ ਅਸੀਂ ਗੱਡੀ ਦੇ ਨੇੜੇ ਜਾਈਏ। ਜੇ ਇਹ ਇੱਕ ਵਿਅਕਤੀ ਨੇ ਮੂਰਖਤਾ ਕੀਤੀ ਹੈ ਤਾਂ ਦੂਸਰਾ ਵਿਅਕਤੀ ਕਿਉਂ ਮੂਰਖਤਾ ਕਰੂਗਾ? ਇਹਦੇ ਕਰਕੇ ਕੋਈ ਆਪਣਾ ਜੀਵਨ ਵੀ ਜਿਹੜਾ ਖਤਰੇ ਵਿੱਚ ਪਾਵੇ। ਇਸ ਕਰਕੇ ਸੰਭਲ ਕੇ ਤੇ ਬੜੇ ਧਿਆਨ ਨਾਲ ਇਹਤਿਆਤ ਵਰਤਣਾ ਚਾਹੀਦਾ। ਇਹ ਕੁਦਰਤੀ ਆਫਤ ਹੈ, ਇਹਦੇ ਅੱਗੇ ਕੋਈ ਕਿਸੇ ਦਾ ਮੇਲ ਨਹੀਂ ਹੈਗਾ। ਸਭ ਨੂੰ ਬੇਨਤੀ ਹੈ ਕਿ ਪਲੀਜ਼ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਆਪ ਦੇਖ ਰਹੇ ਇੱਥੇ ਹੀ ਅਸੀਂ ਹੁਣ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਪੈਸ਼ਲ ਜਿਹੜੀਆਂ ਟੀਮਾਂ ਉਹ ਲਾ ਦਿੱਤੀਆਂ ਇਸ ਚੀਜ਼ ਵਾਸਤੇ। ਅਸੀਂ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਬੁਲਾ ਲਈ ਹੈ। ਇੱਥੇ ਵੀ ਆਪਣੇ ਮੁਲਾਜ਼ਮ ਛੱਡ ਕੇ ਗਏ ਹਾਂ ਤੇ ਬੈਰੀਕੇਡਿੰਗ ਜਿਹੜੀ ਹੈ ਲੱਗਿਆ ਕਰਵਾਉਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਖੁਦ ਤੁਹਾਡੇ ਮਾਧਿਅਮ ਰਾਹੀਂ ਇੱਕ
ਤਸਵੀਰਾਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੀਆਂ ਨੇ, ਜਿਸ ਦੇ ਵਿੱਚ ਹੜ੍ਹ ਆ ਗਿਆ ਹੈ। ਭਾਰੀ ਮੀਂਹ ਦੇ ਚਲਦਿਆਂ ਪਾਣੀ ਦਾ ਤੇਜ਼ ਵਹਾਅ ਇਸ ਭੰਗੀ ਚੋਅ ਦੇ ਵਿੱਚ ਨਜ਼ਰ ਆ ਰਿਹਾ ਹੈ। ਆਸ-ਪਾਸ ਖੜੇ ਲੋਕਾਂ ਨੂੰ ਅੱਗੇ ਨਾ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਤੇਜ਼ ਵਹਾਅ ਸੜਕ ਦੇ ਉੱਪਰੋਂ ਲੰਘ ਕੇ ਚੋਅ ਦੇ ਵਿੱਚ ਪੈ ਰਿਹਾ ਤੇ ਇਸੇ ਦੌਰਾਨ ਇੱਕ ਟਰੱਕ ਚਾਲਕ ਦੇ ਵੱਲੋਂ ਸੜਕ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸ ਗਿਆ। ਟਰੱਕ ਮੁੜਿਆ ਹੋਇਆ ਨਜ਼ਰ ਆ ਰਿਹਾ ਤੇ ਦੱਸ ਦਈਏ ਕਿ ਜਿਸ ਪਾਸੇ ਟਰੱਕ ਦਾ ਮੂੰਹ ਹੈ, ਉਸ ਪਾਸੇ ਹੀ ਚੋਅ ਅੱਗੇ ਨੂੰ ਵੱਧਦਾ ਔਰ ਇਸੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਟਰੱਕ ਫਸਿਆ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਤੇਜ਼ ਵਹਾਅ ਦੇਖਣ ਦੇ ਲਈ ਅੱਗੇ ਨਾ ਜਾਇਆ ਜਾਵੇ, ਦੂਰ ਹੀ ਰਿਹਾ ਜਾਵੇ, ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਿਹਾ ਜਾਵੇ ਤੇ ਇਸੇ ਦੇ ਨਾਲ ਟਰੱਕ ਤੇ ਟਰੱਕ ਚਾਲਕ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਸ਼ੁਰੂ ਕੀਤੀ ਗਈ ਹੈ। ਦੱਸਦੇ ਕਿ ਅੱਜ ਸਵੇਰ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੇਜ਼ ਬਰਸਾਤ ਦੀ ਚੇਤਾਵਨੀ ਦਿੱਤੀ ਹੋਈ ਹੈ ਤੇ ਇਸੇ ਬਰਸਾਤ ਦੇ ਚਲਦਿਆਂ ਕਈ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਵੱਧ ਰਿਹਾ ਤੇ ਹੁਸ਼ਿਆਰਪੁਰ ਦਾ ਇਹ ਭੰਗੀ ਚੋਅ ਹੈ, ਜਿੱਥੇ ਪਾਣੀ ਇਸ ਕਦਰ ਵਧਿਆ ਹੋਇਆ ਹੈ ਕਿ ਸੜਕ ਦੇ ਉੱਪਰੋਂ ਦੀ ਤੇਜ਼ ਵਹਾਅ ਲੰਘ ਕੇ ਚੋਅ ਵੱਲ ਨੂੰ ਜਾ ਰਿਹਾ ਔਰ ਇਸੇ ਕਰਕੇ ਲੋਕਾਂ ਨੂੰ ਇਸ ਸੜਕ ਤੋਂ ਲੰਘਣ ਦੀ ਵੀ ਮਨਾਹੀ ਕੀਤੀ ਹੋਈ ਹੈ।